ਕਦੋਂ ਤੱਕ ਮਿਲਣ ਦੀ ਆਸ ਹੈ 2016 ਤੋਂ ਰੁਪਏ ਕਿਹ ਹੁੰਦਾ ਏਰੀਆ ਮਲਾਜਮ ਅਸੀਂ ਮਤਲਬ ਡੀਏ ਦੀਆਂ ਕਿਸ਼ਤਾਂ ਬਕਾਇਆ ਪਈਆਂ ਨੇ 37 ਤਰ੍ਹਾਂ ਦੇ ਪੱਤੇ ਜਿਹੜੇ ਆ ਉਹ ਕੱਟੇ ਜਾ ਰਹੇ ਆ ਔਰ ਪਿਛਲਾ ਪੇ ਕਮਿਸ਼ਨ ਜਿਹੜਾ ਹੈਗਾ ਉਹਨੂੰ ਲਾਗੂ ਨਹੀਂ ਕੀਤਾ ਗਿਆ ਪੂਰਨ ਰੂਪ ਦੇ ਵਿੱਚ ਉਹਦੇ ਉਹਦੀਆਂ ਜਿਹੜੀਆਂ ਤਰਟੀਆਂ ਨੇ ਆ ਜੇ ਉਸੇ ਤਰ੍ਹਾਂ ਲਮਕਮੀ ਅਵਸਥਾ ਦੇ ਵਿੱਚ ਹੈ 26 ਨੂੰ ਸ਼ੁਰੂ ਹੋਣਾ ਹਾਂ 26 ਤੋਂ ਮਤਲਬ ਮਲਾਜਮ ਕਹਿੰਦੇ ਆ ਵੀ ਸਾਡਾ ਜੀ ਅਗਲਾ ਪੇ ਕਮਿਸ਼ਨ ਵੀ ਡਿਊ ਹੋ ਜਾਣਾ ਸਭ ਤੋਂ ਤੇ ਕੇਂਦਰ ਦੀ ਸਰਕਾਰ ਵੀ ਇਸੇ ਤਰ੍ਹਾਂ ਹੀ ਮਤਲਬ ਭਾਵੇਂ ਇੱਕ ਚਿੱਠੀ ਜ਼ਰੂਰ ਉਹਨਾਂ ਨੇ ਕੱਢੀ ਆ ਵੀ ਅਗਲਾ ਪੇ ਕਮਿਸ਼ਨ ਬਿਠਾਇਆ ਜਾਊਗਾ ਪਰ ਅਜੇ ਤੱਕ ਉਹਨਾਂ ਨੇ ਵੀ ਇਸ ਗੱਲ ਦਾ ਕਿਸੇ ਕਿਸਮ ਦਾ ਵੀ ਉਸ ਪੇ ਕਮਿਸ਼ਨ ਦਾ ਕੌਣ ਚੇਅਰਮੈਨ ਹੋਊ ਕੌਣ ਮੈਂਬਰ ਹੋਣਗੇ ਜਾਂ ਕੌਣ ਨਹੀਂ ਹੋ ਉਹ ਵੀ ਜਥੇਬੰਦਕ ਦਬਾਅ ਕਰਕੇ ਹੀ ਜਣੀ ਪੇ ਕਮਿਸ਼ਨ ਜਿਹੜਾ ਉਹਨਾਂ ਨੇ ਐਲਾਨ ਜ਼ਰੂਰ ਕਰਤਾ ਪਰ ਅਜੇ ਤੱਕ ਉਹ एलान ਦਾ एलान ਹੀ ਆ ਉਹਨਾਂ ਨੇ ਅਜੇ ਕੋਈ ਉਹਦੀ ਤਰਤੀਬ ਜਿਹੜੀ ਆ ਉਹ ਵੀ ਨਹੀਂ ਉਹਨਾਂ ਨੇ ਵੀ ਨਹੀਂ ਕੀਤੀ ਸੋ ਇਸ ਕਰਕੇ ਇਹ ਮਸਲੇ ਜਿਹੜੇ ਆ ਉਹ ਬਹੁਤ ਗੰਭੀਰ ਆ ਖਾਸ ਕਰਕੇ ਮਲਾਜਮਾਂ ਵਾਸਤੇ ਕਿਰਤੀਆਂ ਵਾਸਤੇ ਮਜ਼ਦੂਰਾਂ ਵਾਸਤੇ ਸਾਰਿਆਂ ਨੂੰ ਇੱਕਜੁੱਟ ਹੋ ਕੇ ਜਿਹੜੀ 9 ਜੁਲਾਈ ਦੀ ਹੜਤਾਲ ਆ ਉਹਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ ਜਿਸ ਕਿਸਮ ਦੇ ਮਸਲੇ ਆ ਉਸ ਕਿਸਮ ਦਾ ਜਾਨੀ ਏਕਤਾ ਜਿਹੜਾ ਉਹ ਵੀ ਸੰਘਰਸ਼ੀਲ ਲੋਕਾਂ ਵੱਲੋਂ ਦਿਖਣਾ ਚਾਹੀਦਾ ਜਾਨੀ ਵੱਖ-ਵੱਖ ਥਾਵਾਂ ਦੇ ਉੱਤੇ ਸਾਡੀ 9 ਤਰੀਕ ਦੀ ਜਿਹੜੀ ਹੜਤਾਲ ਆ ਉਹ ਸਫਲ ਜੇ ਹੁੰਦੀ ਆ ਤਾਂ ਲਾਜ਼ਮੀ ਤੌਰ ਤੇ ਸਰਕਾਰ ਨੂੰ ਜਿਹੜਾ ਮਲਾਜ਼ਮਾਂ ਦੇ ਮਜ਼ਦੂਰਾਂ ਦੇ ਕਿਰਤਿਆਂ ਦੇ ਮਸਲੇ ਜਿਹੜੇ ਆ ਉਹ ਸੋਚਣੇ ਪੈਣਗੇ ਜੇ ਅਸੀਂ 9 ਜੁਲਾਈ ਦੀ ਹੜਤਾਲ ਸਫਲ ਕਰਦੇ ਆ ਸੋ ਇਸ ਕਰਕੇ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਸਾਰੇ ਸਾਥੀਆਂ ਨੂੰ ਸਾਰੀਆਂ ਸੰਘਰਸ਼ੀ ਧਿਰਾਂ ਨੂੰ ਕਹਿਨੇ ਆ ਵੀ 9 ਜੁਲਾਈ ਦੀ ਹੜਤਾਲ ਆ ਜਿਹੜੀ ਉਹ ਪਰਮੇ ਰੂਪ ਚ ਕਰਨੀ ਚਾਹੀਦੀ ਹੈ ਇੱਕ 9 ਜੁਲਾਈ ਦੱਸੋ ਇਹਦੇ ਬਾਰੇ ਅ ਅਮਰਜੀਤ ਜੀ 9 ਜੁਲਾਈ ਦੀ ਹੜਤਾਲ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਮਹੱਤਵਪੂਰਨ ਰੋਲ ਅਦਾ ਕਰ ਸਕਦੀ ਆ ਕੱਲੇ ਮਲਾਜ਼ਮਾਂ ਦੇ ਹੱਕ ਚ ਨਹੀਂ ਮਜ਼ਦੂਰਾਂ ਦੇ ਹੱਕ ਚ ਜਾਂ ਅਸੀਂ ਕਹਿ ਲਗੇ ਕਿ ਜਿਹੜੇ ਜਿਹੜੇ ਲੋਕ ਕਿਰਤ ਕੋਡਾਂ ਦੇ ਦੈਰੇ ਦੇ ਵਿੱਚ ਆਉਂਦੇ ਆ ਅ ਤੁਸੀਂ ਦੇਖਿਆ ਹੋਣਾ ਬਈ ਮਜ਼ਦੂਰਾਂ ਦੇ ਹੱਕਾਂ ਨੂੰ ਲੈ ਕੇ ਸਾਡੇ ਸੰਵਿਧਾਨਕ ਹੱਕਾਂ ਨੂੰ ਲੈ ਕੇ ਮਤਲਬ ਪਿਛਲੇ ਸਮੇਂ ਦੇ ਵਿੱਚ ਮਜ਼ਦੂਰਾਂ ਵੱਲੋਂ ਆਪਣੀ ਮਤਲਬ ਜਾਨ ਹੂਲਵੇਂ ਸੰਘਰਸ਼ ਕਰਕੇ ਕੁਝ ਹੱਕ ਹਾਸਲ ਕੀਤੇ ਸੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀ ਕਿਰਤ ਕਾਨੂੰਨ ਤੇ ਪਿਛਲੇ ਸਮੇਂ ਦੇ ਵਿੱਚ ਉਹ ਕਿਰਤ ਕਾਨੂੰਨਾਂ ਨੂੰ ਰੱਦ ਕਰ ਦਿੱਤਾ ਗਿਆ। ਉਹਨਾਂ ਨੂੰ ਰੱਦ ਕਰਨ ਤੋਂ ਬਾਅਦ ਚਾਰ ਕਿਰਤ ਕੋਡ ਜਿਹੜੇ ਆ ਸਰਕਾਰ ਵੱਲੋਂ ਉਹ ਲਾਗੂ ਕੀਤੇ ਗਏ ਆ ਜਿਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਮੁਲਾਜ਼ਮਾਂ ਤੇ ਕਿਰਤੀਆਂ ਵੱਲੋਂ ਲੜ ਕੇ ਹਾਸਲ ਕੀਤਾ ਹੋਇਆ ਕਾਨੂੰਨ ਜਾਨੀ ਜਿਹਨੂੰ ਅਸੀਂ ਕਹਿੰਦੇ ਆ ਵੀ 8 ਘੰਟੇ ਕੰਮ ਦਾ ਕਾਨੂੰਨ ਉਹ ਜਾਰੀ ਕਰਵਾਇਆ ਸੀ। ਪਰ ਕਿਰਤ ਕੋਡ ਦੇ ਵਿੱਚ ਮਜ਼ਦੂਰ ਨੂੰ ਤੇ ਮਲਾਜ਼ਮ ਦੇ ਹੱਕਾਂ ਨੂੰ ਛਿੱਕੇ ਦੇ ਉੱਤੇ ਟੰਗ ਕੇ ਮਾਲਕਾਂ ਦੇ ਹੱਕਾਂ ਨੂੰ ਸੁਰੱਖਿਅਤ ਕਰਨ ਦੇ ਲਈ ਇਹ ਜਿਹੜੇ ਕਿਰਤ ਕੋਡ ਸੀ ਉਹ ਲਾਗੂ ਕੀਤੇ ਜਾ ਰਹੇ ਆ ਕੰਮ ਦੇ ਘੰਟੇ ਵਧਾਏ ਜਾ ਰਹੇ ਆ ਜਿਦੇ ਨਾਲ ਸਭ ਤੋਂ ਪਹਿਲਾਂ ਜਾਨੀ ਜਿੱਥੇ ਸਾਡੇ ਜਿਹੜੇ ਇੰਡਸਟਰੀਅਲ ਮਜ਼ਦੂਰ ਜਿਹੜੇ ਆ ਉਹ ਪ੍ਰਭਾਵਿਤ ਹੋਣੇ ਆ ਉੱਥੇ ਨਾਲ ਨਾਲ ਜਿਹੜੇ ਆ ਮਲਾਜ਼ਮ ਜਿਨ੍ਹਾਂ ਦੇ ਵਿੱਚੋਂ ਖਾਸ ਕਰਕੇ ਠੇਕੇਦਾਰਤ ਮਲਾਜ਼ਮ ਕੰਟਰੈਕਚੁਅਲ ਕੰਮ ਹੈ ਡੇਲੀ ਵੇਜ ਦੇ ਕੰਮ ਹੈ ਜਾਂ ਜਿਹੜੇ ਹੋਰ ਬਾਕੀਆਂ ਦੇ ਉੱਤੇ ਵੀ ਇਹ Uh, मतलब स्टेप बाय स्टेप ਇਹ ਸਾਰਾ ਕੁਝ ਲਾਗੂ ਹੋਣਾ ਹੈ ਇਸ ਕਰਕੇ ਜਾਨੀ ਪੂਰੇ ਦੇਸ਼ ਦੀਆਂ ਕੇਂਦਰੀ ਟ੍ਰੇਡ ਯੂਨੀਅਨਾਂ ਇਹ ਮਹਿਸੂਸ ਕਰਦੀਆਂ ਨੇ ਵੀ ਜੇ ਇਹ ਕਿਰਤ ਕੋਡ ਲਾਗੂ ਹੋ ਜਾਂਦੇ ਨੇ ਤਾਂ ਲਾਜ਼ਮੀ ਤੌਰ ਤੇ ਜਿਹੜੇ ਸਾਡੇ ਸੰਵਿਧਾਨਕ ਰਾਈਟ ਨੇ ਜਿਹੜੇ ਸਾਡੇ ਸੰਵਿਧਾਨਕ ਹੱਕ ਨੇ ਉਹਨਾਂ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਭਾਰੀ ਛੱਟ ਬਚਣੀ ਆ ਜਿਹਦੇ ਨਾਲ ਹਰ ਇੱਕ ਬੰਦਾ ਜਿਹੜਾ ਉਹ ਪ੍ਰਭਾਵਿਤ ਹੋਣਾ ਬੇਰੁਜ਼ਗਾਰੀ ਜਿਹੜੀ ਆ ਉਹ ਵਧਣੀ ਆ ਜਦੋਂ ਇੱਕ ਕੰਮਾ ਮਤਲਬ 8 ਤੋਂ ਜ਼ਿਆਦਾ ਸਮਾ ਕੰਮ ਕਰੂ 8 ਘੰਟਿਆਂ ਤੋਂ ਜ਼ਿਆਦਾ ਹਾਂਜੀ ਹਾਂਜੀ ਘੰਟੇ ਕੰਮ ਕਰੂਗਾ ਤਾਂ ਲਾਜ਼ਮੀ ਤੌਰ ਤੇ ਪਿੱਛੇ ਕਤਾਰ 'ਚ ਖੜੇ ਹੋਏ ਜਿਹੜੇ ਬੇਰੁਜ਼ਗਾਰ ਆ ਉਹਨਾਂ ਨੂੰ ਉਹਨਾਂ ਦਾ ਰਜਗਾਰ ਖੁੱਸੂਗਾ ਸੋ ਇਸ ਕਰਕੇ ਜਣੀ ਦੀ ਸਭ ਤੋਂ ਵੱਡੀ ਤੇ ਅਹਿਮ ਗੱਲ ਇਹ ਹੈ ਵੀ ਕੇਂਦਰੀ ਟ੍ਰੇਡ ਯੂਨੀਅਨ ਵੱਲੋਂ ਇਸ ਗੱਲ ਦਾ ਸੱਦਾ ਦਿੱਤਾ ਗਿਆ ਬਈ ਇਹ ਜਿਹੜੇ ਇਰਤ ਕੋਡ ਨੇ ਇਹਨਾਂ ਨੂੰ ਲਾਗੂ ਹੋਣ ਤੋਂ ਬਚਾਉਣ ਵਾਸਤੇ ਇਹ ਜਿਹੜੀ 9 ਜੁਲਾਈ ਦੀ ਹੜਤਾਲ ਹੈ ਇਹ ਬਹੁਤ ਅਹਿਮੀਅਤ ਰੱਖਦੀ ਆ ਤੇ ਇਸ ਹੜਤਾਲ ਦੇ ਵਿੱਚ ਸਾਰੇ ਜਿੰਨੇ ਵੀ ਕੇਂਦਰੀ ਟ੍ਰੇਡ ਯੂਨੀਅਨ ਨਾਲ ਸੰਬੰਧਿਤ ਜਿਹੜੇ ਹੈਗੇ ਨੇ ਤੇ ਜਿਹੜੇ ਜਿਹੜੇ ਲੋਕ ਮਤਲਬ ਕਿਸੇ ਵੀ ਜਥੇਬੰਦੀ ਨਾਲ ਜਾਂ ਜਿਹੜੇ ਸੰਘਰਸ਼ੀ ਲੋਕ ਨੇ ਉਹਨਾਂ ਨੂੰ 9 ਜੁਲਾਈ ਦੀ ਹੜਤਾਲ ਦੇ ਵਿੱਚ ਪੂਰੇ ਜੋਰ ਸ਼ੋਰ ਦੇ ਨਾਲ ਭਾਗ ਲੈਣ ਦੀ ਲੋੜ ਆ ਜੇ ਅਸੀਂ ਮੁਲਾਜ਼ਮਾਂ ਦੇ ਫਰੰਟ ਤੋਂ ਇਸ ਗੱਲ ਦੀ ਗੱਲ ਕਰਨੀ ਹੋਵੇ ਤਾਂ ਮੁਲਾਜ਼ਮਾਂ ਦੇ ਲਈ ਵੀ ਇਹ ਬੜੀ ਅਹਿਮ ਗੱਲ ਹੈ ਕਿ 9 ਜੁਲਾਈ ਦੀ ਹੜਤਾਲ ਬਹੁਤ ਜ਼ਰੂਰੀ ਹੈ ਕਿਉਂਕਿ ਬੜੇ ਲੰਬੇ ਸਮੇਂ ਤੋਂ ਮੁਲਾਜ਼ਮਾਂ ਦੇ ਜਿਹੜੇ ਹੱਕ ਨੇ ਖਾਸ ਕਰਕੇ ਵਿਭਾਗਾਂ ਦਾ ਜਿਹੜਾ ਨਿੱਜੀਕਰਨ ਹੈ ਆਕਾਰ ਘਟਾਈ ਆ ਉਹ ਲਗਾਤਾਰ ਕੀਤੀ ਜਾ ਰਹੀ ਆ ਤੁਸੀਂ ਦੇਖਿਆ ਹੁਣ ਆ ਪਿਛਲੇ ਦਿਨਾਂ ਦੇ ਵਿੱਚ ਹੀ ਪੰਜਾਬ ਚ ਫਾਈਨਾਂਸ ਦੇ ਜਿਹੜੇ ਡਿਪਾਰਟਮੈਂਟ ਨੇ ਉਹ ਮਰਜ ਕੀਤੇ ਜਾ ਰਹੇ ਆ ਇੱਕ ਦੂਜੇ ਦੇ ਵਿੱਚ ਤੁਸੀਂ ਖਬਰਾਂ ਦੇ ਵਿੱਚ ਸੁਣੀ ਹੋਣੀ ਹੈ ਇਹ ਗੱਲ ਯਾਨੀ ਉਹ ਜਿਹੜੀ ਮਰਜ ਕਰਨ ਦੀ ਪ੍ਰਕਿਰਿਆ ਹੈ ਉਹ ਅੱਜ ਬੇਸ਼ੱਕ ਦੀ ਅਸੀਂ ਸਮਝਦੇ ਆਂ ਵੀ ਫਾਈਨਾਂਸ ਦੇ ਵਿੱਚ ਹੀ ਆ ਉਹ ਕੱਲ ਨੂੰ ਫਾਈਨਾਂਸ ਤੋਂ ਅੱਗੇ ਵੀ ਤੁਰਨੀ ਆ ਜਾਣੀ ਬਾਕੀ ਦੇ ਡਿਪਾਰਟਮੈਂਟਾਂ ਦੇ ਵਿੱਚ ਵੀ ਜਿਹੜੇ ਛੋਟੇ ਡਿਪਾਰਟਮੈਂਟ ਨੇ ਪਹਿਲਾਂ ਉਹਨਾਂ ਨੂੰ ਮਰਜ ਕਰਨ ਦਾ ਇੱਕ ਦੂਜੇ ਦੇ ਵਿੱਚ ਸਿਲਸਿਲਾ ਚੱਲਣਾ ਹੈ ਫਿਰ ਬਾਅਦ ਦੇ ਵਿੱਚ ਵੱਡੇ ਡਿਪਾਰਟਮੈਂਟ ਵੀ ਹੋ ਸਕਦਾ ਹੈ ਇੱਕ ਦੂਜੇ ਦੇ ਵਿੱਚ ਮਰਜ ਕੀਤੇ ਜਾਣ ਜਿਆਣੀ ਅਸਲ ਵਿੱਚ ਸਰਕਾਰ ਜਿਹੜੀ ਆ ਉਹ ਲੋਕਾਂ ਨੂੰ ਸਵਾਵਾ ਦੇਣ ਤੋਂ ਭੱਜ ਰਹੀ ਆ ਤੋ ਇਸ ਕਰਕੇ 9 ਜੁਲਾਈ ਦੀ ਹੜਤਾਲ ਇਸ ਕਰਕੇ ਵੀ ਬਹੁਤ ਜ਼ਰੂਰੀ ਆ ਵੀ ਕੰਟਰੈਕਚੁਅਲ ਕੰਮੇ ਲੰਬੇ ਸਮੇਂ ਤੋਂ ਮਤਲਬ ਆਪਦੀਆਂ ਸਵਾਵਾ ਜਿਹੜੀਆਂ ਨੇ ਪੱਕੇ ਕਰਨ ਦੀਆਂ ਉਹਨਾਂ ਵਾਸਤੇ ਲੜ ਰਹੇ ਆ ਉਹ ਸਵਾਵਾ ਜਿਹੜੀਆਂ ਮਤਲਬ ਉਹਨਾਂ ਦੇ ਰੋਜੀ ਰੋਟੀ ਦੇ ਹੱਤਪੀ ਪੂਰੇ ਕਰਨ ਜੋਗਰੀਆਂ ਨਹੀਂ ਹੈ ਮਤਲਬ ਉਹਨਾਂ ਨੂੰ ਜਿਹੜੇ ਭੱਤਾ ਦਿੱਤਾ ਜਾਂਦਾ ਜਿਹੜੇ ਉਜਰਤ ਦਿੱਤੀ ਜਾਂਦੀ ਹੈ ਉਹਨਾਂ ਦੀ ਰੋਜੀ ਰੋਟੀ ਚਲਾਉਣ ਜੋਗਰਿਆ ਵੀ ਨਹੀਂ ਹੈ ਜਾਨੀ ਦੀ 10 10 11 11000 ਦੇ ساتھ 2020 ਤੋਂ ਭਾਰਤੀ ਹਮਲਾਉਣ ਲਈ 6ਵੇਂ ਪੇਗ ਨੂੰ ਲਾਗੂ ਕਰਨਾਂ ਜੋਰੀਆ ਦੇ ਡੀਰ ਵਿੱਚ 40% ਵਾਧਾ ਕੀਤਾ ਸੀਗਾ 38% ਤੋਂ ਵਧਾ ਕੇ 42% ਕੀਤਾ ਸੀਗਾ ਪਰ ਇਹ ਵਾਸਤੇ ਸਰਕਾਰ ਚੁੱਪਾ ਉਸ ਤੋਂ ਬਾਅਦ ਮੁੱਖ ਮੰਤਰੀ ਭਵੰਤਮਨ ਨਾਲ ਸਾਬਕਾ ਮੰਡੀ ਨਾਲ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ ਜਿਵੇਂ ਮੁੱਖ ਮੰਗ ਸੀ ਕਿ ਜਿਸ ਤਰ੍ਹਾਂ ਕੇਂਦਰ ਸਰਕਾਰ ਦਾ ਡੀਏ 55% ਆ ਪੰਜਾਬ ਸਰਕਾਰ ਦੇ ਮਿਲਾਂ ਦਾ ਡੀਏ ਉਹ 42% ਆ 13% ਦਾ ਬਹੁਤ ਵੱਡਾ ਫਰਕ ਆ ਆਉਣ ਵਾਲੇ ਸਮੇਂ ਦੇ ਵਿੱਚ ਜੋ ਮਾਨ ਸਰਕਾਰ ਆ ਇਹ 13% ਵਾਧਾ ਕਰ ਸਕਦੀ ਆ ਅਸੀਂ ਮੰਗ ਕਰਦੇ ਆ ਮੁੱਖ ਮੰਤਰੀ ਭਵਾਨ ਜੀ ਤੋਂ ਵੀ ਡੀਏ ਵਿੱਚ ਵਾਧਾ ਕਰਨ ਤੋਂ ਬਾਅਦ ਜੋ ਏਰੀਅਰ ਬਣਦਾ ਮਿਲਿਆ ਜਾਂਦਾ ਉਹ ਵੀ ਦਿੱਤਾ ਜਾਵੇ ਹਾਂ ਜੀ ਬੜਾ ਜੀ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦਾ ਕਿਹੜਾ ਪੇ ਕਮਿਸ਼ਨ ਲਾਗੂ ਹੋਣਾ ਜ਼ਰੂਰੀ ਹੈ ਇਹਦੇ ਬਾਰੇ